ਨਮਸਕਾਰ, ਤੁਸੀਂ ਦੇਖ ਰਹੇ ਹੋ ਬਿਲ ਟੀਵੀ ਔਰ ਅਸੀਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਧੈਂਗੜਪੁਰ ਪਿੰਡ ਦੇ ਵਿੱਚ ਉਸ ਬੰਨ੍ਹ ਦੇ ਉੱਤੇ ਮੌਜੂਦ ਹਾਂ, ਜਿਸ ਬੰਨ੍ਹ ਨੂੰ ਪੱਕਾ ਕਰਨ ਦੇ ਲਈ ਸਰਕਾਰ ਦੇ ਅ, ਨੁਮਾਇੰਦਿਆਂ ਦੇ ਵੱਲੋਂ ਔਰ ਪਿੰਡ ਦੇ ਲੋਕਾਂ ਦੇ ਵੱਲੋਂ ਇੱਥੇ ਮੁਹਿੰਮ ਜਿਹੜੀ ਆ ਉਹ ਚਲਾਈ ਜਾ ਰਹੀ ਹੈ। ਸਾਡੇ ਨਾਲ ਡੀਸੀ ਸਾਹਿਬ ਨਵਾਂ ਸ਼ਹਿਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕਿਸ ਤਰੀਕੇ ਦਾ ਹੁਣ ਕੰਮ ਇਸ ਬੰਨ੍ਹ ਦੇ ਉੱਪਰ ਚੱਲ ਰਿਹਾ ਹੈ?
ਜੀ, ਅਸੀਂ ਇਸ ਬੰਨ੍ਹ ਦੇ ਉੱਤੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਲੱਗੇ ਹੋਏ ਹੈਗੇ ਆ। ਤੁਸੀਂ ਜਿਵੇਂ ਦੇਖ ਹੀ ਰਹੇ ਹੈਗੇ ਹੋ, ਲੋਕੀ ਜਿਹੜੇ ਹੈਗੇ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਆਮ ਪਬਲਿਕ ਜਿਹੜੀ ਹੈਗੀ ਹੈ ਉਹ ਇਨਵੋਲਵਡ ਹੈਗੀ ਹੈ, ਡਰੇਨੇਜ ਡਿਪਾਰਟਮੈਂਟ। ਉਸ ਤੋਂ ਇਲਾਵਾ ਅਸੀਂ ਕੱਲ ਸ਼ਾਮੀ ਇੱਥੇ ਆਰਮੀ ਨੂੰ ਵੀ ਸੱਦਿਆ ਹੈਗਾ ਤੇ ਸਾਰਿਆਂ ਦੇ ਜਿਹੜੇ ਅਹ, ਮਿਹਨਤ ਸਦਕਾ ਜਿਹੜਾ ਹੈਗਾ ਇੱਥੇ ਜੀ ਆਪਾਂ ਕਾਫੀ ਹੱਦ ਤੱਕ ਜਿਹੜੀ ਸਿਚੁਏਸ਼ਨ ਨੂੰ ਅੰਡਰ ਕੰਟਰੋਲ ਰੱਖਿਆ ਹੋਇਆ ਹੈਗਾ। ਸਟਰੈਂਥਨਿੰਗ ਕਾਫੀ ਅੱਛੇ ਲੈਵਲ ਤੇ ਇੱਥੇ ਚੱਲ ਰਹੀ ਹੈਗੀ ਹੈ। ਅਹ ਪਰਸੋਂ ਜਿਹੜੀ ਸਟਰੈਂਥਨਿੰਗ ਆਪਾਂ ਪੂਰੇ ਦਿਨ ਚ ਕੀਤੀ ਸੀਗੀ, ਕੱਲ ਸਵੇਰੇ ਥੋੜਾ ਜਿਹਾ ਵਾਸ਼ ਅਵੇ ਹੋਇਆ ਸੀਗਾ, ਜਿਹਦੇ ਕਰਕੇ ਹੋਰ ਪ੍ਰੀਕਾਸ਼ਨਰੀ ਮੈਜ਼ਰ ਲੈਂਦੇ ਹੋਏ ਚੀਜ਼ਾਂ ਆਪਾਂ ਕਰ ਰਹੇ ਹੈਗੇ ਆ। ਤੇ ਹੁਣ ਸਾਡੀ ਇਹੀ ਅ, ਅਰਦਾਸ ਤੇ ਇਹੀ ਆਪਾਂ ਕਰਾਂਗੇ ਕਿ ਸਾਡਾ ਜਿਹੜਾ ਵਾਟਰ ਲੈਵਲ ਹੈ ਉਹ ਕੰਟਰੋਲਡ ਵੇ ਚ ਰਿਲੀਜ਼ ਹੁੰਦਾ ਰਹੇ, ਤਾਂ ਜੋ ਕਿ ਪਿੱਛੇ ਜਿਹੜਾ ਭਾਖੜਾ ਡੈਮ ਹੈ ਉੱਥੇ ਵੀ ਲੈਵਲ ਮੇਨਟੇਨ ਹੋ ਸਕੇ, ਜੋ ਕਿ ਵੈਲ ਬਿਲੋ ਡੇਂਜਰ ਲੈਵਲ ਹੋਵੇ, ਤੇ ਨਾਲ ਹੀ ਇੱਥੋਂ ਵੀ ਪਾਣੀ ਸੌਖਾ ਜਿਹਾ ਨਿਕਲ ਜਾਵੇ।
ਜੀ। ਅੱਛਾ, ਹੁਣ ਡੈਮ ਤੋਂ ਪਿੱਛੋਂ ਕੀ ਅ, ਜਾਣਕਾਰੀ ਹੈਗੀ ਕਿ ਉੱਥੋਂ ਪਾਣੀ ਹੋਰ ਛੱਡਿਆ ਜਾ ਰਿਹਾ ਜਾਂ ਕੁਝ ਐਸੀ ਸੰਭਾਵਨਾ ਤਾਂ ਨਹੀਂ ਹੈਗੀ?
ਫਿਲਹਾਲ ਤੱਕ ਜੋ ਉੱਥੇ ਦਾ ਲੈਵਲ ਹੈਗਾ that is one six seven nine ਦੇ ਕਰੀਬ ਹੈਗਾ ਅਗੇਂਸਟ ਇੱਕ ਛੇ ਅੱਠ ਜ਼ੀਰੋ, ਲੇਕਿਨ ਜਿੰਨਾ ਉੱਥੋਂ ਇਨਫਲੋ ਆ ਰਿਹਾ ਹੈਗਾ ਉਨਾ ਹੀ ਉੱਥੋਂ ਆਊਟਫਲੋ ਇਸ ਵੇਲੇ ਤੱਕ ਛੱਡਿਆ ਜਾ ਰਿਹਾ ਹੈਗਾ। ਸੋ ਡੈਮ ਲੈਵਲ 'ਚ ਅਨਲੈਸ ਕਿ ਪਿੱਛੇ ਕੋਈ ਬਹੁਤ ਜ਼ਿਆਦਾ ਸਡਨ ਰੇਨਫਾਲ ਨਾ ਹੋ ਜਾਵੇ ਹਾਇਰ ਰੀਚਸ ਦੇ ਵਿੱਚ ਹਿਮਾਚਲ ਦੇ ਵਿੱਚ, ਮੈਨੂੰ ਲੱਗਦਾ ਹੈ ਕਿ ਸਿਚੁਏਸ਼ਨ will remain ਕਾਮ ਤੇ ਹੌਲੀ ਹੌਲੀ ਜਿਹੜਾ ਪਾਣੀ ਹੈਗਾ ਉਹ ਨਿਕਲ ਜਾਊਗਾ। ਹੋ ਸਕਦਾ ਹੈ ਇੱਕ ਵਾਰੀ ਥੋੜਾ ਡੈਮ ਨੂੰ ਕੰਫਰਟੇਬਲ ਲੈਵਲ ਤੇ ਲੈ ਕੇ ਜਾਣ ਵਾਸਤੇ ਪਾਣੀ ਨੂੰ ਇੱਕ ਵਾਰੀ ਥੋੜਾ ਛੱਡਿਆ ਜਾਵੇ ਜੀ।
ਅੱਛਾ, ਜੇ ਬਾਰਿਸ਼ ਵੀ ਇੱਥੇ ਵੀ ਆਪਣੇ ਪੰਜਾਬ ਦੇ ਵਿੱਚ ਵੀ ਬਾਰਿਸ਼ ਲਗਾਤਾਰ ਹੁੰਦੀ ਹੈ ਤੇ ਕੀ ਉਹਦੇ ਨਾਲ ਪ੍ਰਭਾਵ ਪਏਗਾ ਕੁਝ ਇਹਦੇ ਉੱਤੇ?
ਉਹਦੇ ਨਾਲ ਬਹੁਤ ਜ਼ਿਆਦਾ ਪ੍ਰਭਾਵ ਨਹੀਂ ਪਏਗਾ ਉਹਦੇ ਨਾਲ, ਕਿਉਂਕਿ ਜਿਵੇਂ ਤੁਸੀਂ ਇੱਥੇ ਮੌਕੇ ਤੇ ਦੇਖ ਰਹੇ ਹੋ, ਇੱਥੇ ਜਿੰਨੀ ਬਰਸਾਤ ਘੱਟ ਹੋਊਗੀ, ਧੁੱਪ ਚੜੂਗੀ, ਆਪਾਂ ਜੋ ਵੀ ਇੱਥੇ ਕੰਮ ਕੀਤਾ ਹੈਗਾ ਉਹਦੇ ਚ ਮਜ਼ਬੂਤੀ ਹੁੰਦੀ ਹੈਗੀ।
ਹਾਂਜੀ। ਹੂੰ
ਤੇ ਜੇ ਇੱਥੇ ਲਗਾਤਾਰ ਬਰਸਾਤ ਚੱਲਦੀ ਰਹੇਗੀ, ਵੈਸੇ ਤਾਂ ਦੇਖੋ ਜੀ ਲੋਕਾਂ ਦਾ ਹੌਸਲਾ ਬਹੁਤ ਹੈ, ਬਰਸਾਤ ਦੇ ਵਿੱਚ ਵੀ ਲੱਗੇ ਹੋਏ ਹੈਗੇ ਨੇ, ਬਟ ਬਰਸਾਤ ਹੋਣ ਨਾਲ ਥੋੜਾ ਜਿਹਾ ਕੰਮ ਦੀ ਰਫ਼ਤਾਰ ਤੇ ਵੀ ਫਰਕ ਪੈਂਦਾ ਹੈਗਾ ਤੇ ਜਿਹੜੀ ਮਿੱਟੀ ਤੇ ਬਾਕੀ ਚੀਜ਼ਾਂ ਆਪਾਂ ਕਰ ਰਹੇ ਹੈਗੇ ਆ ਉਹਦੀ ਜਿਹੜੀ ਸਟਰੈਂਥਨਿੰਗ ਹੈ ਉਹਦੇ ਮੁਕਾਬਲੇ ਥੋੜੀ ਘਟਦੀ ਹੈ। ਦੂਸਰੀ ਗੱਲ, ਰੋਪੜ ਡਾਊਨਸਟ੍ਰੀਮ ਤੋਂ ਬਾਅਦ ਉਹਦੇ ਚ ਸਿਸਵਾਨ ਸੋ ਇਹ ਨਦੀਆਂ ਦਾ ਜਿਹੜਾ ਪਾਣੀ ਥੋੜਾ ਜਿਹਾ ਉਹ ਵੀ ਐਡ ਅਪ ਹੋ ਕੇ ਤਾਂ ਸਾਡੇ ਤੱਕ ਪਹੁੰਚਦਾ ਹੈਗਾ, ਬਟ ਜੇ ਅਸੀਂ ਉੱਥੋਂ ਦੇਖੀਏ ਉਹਦੇ ਮੁਕਾਬਲੇ ਉਹ ਬਹੁਤ ਲੈਵਲ ਉਹਦਾ ਘੱਟ ਹੁੰਦਾ ਹੈਗਾ। ਸੋ ਉਹਦੇ ਨਾਲ ਕੋਈ ਇੰਨਾ ਜ਼ਿਆਦਾ ਫਰਕ ਇਸ ਇਲਾਕੇ ਨੂੰ ਨਹੀਂ ਪਏਗਾ।
ਜੀ ਸਰ, ਅਸੀਂ ਕਈ ਲੋਕਾਂ ਦੇ ਨਾਲ ਗੱਲ ਕੀਤੀ ਤੇ ਉਹ ਇਹ ਡਿਮਾਂਡ ਕਰ ਰਹੇ ਸੀਗੇ ਕਿ ਅਸੀਂ ਨਾ ਬਹੁਤ ਮਿਹਨਤ ਦੇ ਨਾਲ ਲੱਗੇ ਹੋਏ, ਸਾਨੂੰ ਪਸੀਨਾ ਆਇਆ ਹੋਇਆ, ਜਦੋਂ ਇੱਕਦਮ ਬਰਸਾਤ ਹੁੰਦੀ ਹੈ ਤੇ ਗਰਮ ਸਰਦ ਹੋਣ ਦੇ ਨਾਲ ਬੁਖਾਰ ਚੜਨ ਦਾ ਖਤਰਾ ਵੱਧ ਜਾਂਦਾ, ਵੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ। ਸਪੈਸ਼ਲ ਮੈਨੂੰ ਆਂਦੇ ਆਂਦੇ ਵੀ ਕਈ ਲੋਕਾਂ ਨੇ ਕਿਹਾ ਕਿ ਡੀਸੀ ਸਾਹਿਬ ਨੂੰ ਕਹੋ ਕਿ ਤਰਪਾਲਾਂ ਦਾ ਇੰਤਜ਼ਾਮ ਜੇ ਹੋ ਜਾਏ ਵੀ ਮਤਲਬ ਇਹ ਲੋਕ ਬਚੇ ਰਹਿਣ।
ਬਿਲਕੁਲ, ਅਸੀਂ ਤਰਪਾਲਾਂ ਦਾ ਇੱਥੇ ਐਂਪਲ ਅਮਾਉਂਟ ਦੇ ਵਿੱਚ ਤਰਪਾਲਾਂ ਅਵੇਲੇਬਲ ਨੇ। ਲੋਕਲ ਜਿਹੜੇ ਇੱਥੇ ਦੇ ਸਰਪੰਚ ਸਾਹਿਬ ਵੀ ਜਿਹੜੇ ਕੰਮ ਕਰ ਰਹੇ ਹੈਗੇ ਨੇ, ਮੇਰੀ ਆਪਣੀ ਟੀਮ ਹੈਗੀ, ਤਰਪਾਲਾਂ ਦੀ ਕੋਈ ਡਰਥ ਨਹੀਂ ਹੈਗੀ।
ਜੀ।
ਆਪਾਂ ਇੱਥੇ ਦੇ ਨਾਲ ਨਾਲ ਜਿਹੜੇ ਘਰਾਂ ਦੇ ਵਿੱਚ ਕਿਤੇ ਕੋਈ ਘਰ ਚੋ ਰਹੇ ਹੈਗੇ ਨੇ, ਜਿੱਥੇ ਲੋਕਾਂ ਨੂੰ ਲੋੜ ਹੈਗੀ, ਉੱਥੇ ਵੀ ਤਰਪਾਲਾਂ ਦੇ ਰਹੇ ਆ।
ਉਹਦੇ ਨਾਲ ਹੀ ਸਾਡੀ ਇੱਥੇ ਮੈਡੀਕਲ ਟੀਮ ਵੀ ਅਵੇਲੇਬਲ ਹੈਗੀ ਹੈ, ਤਾਂ ਕਿ ਕੋਈ ਵੀ ਕਿਸੇ ਨੂੰ ਫਸਟ ਏਡ, ਕਿਉਂਕਿ ਤੁਸੀਂ ਦੇਖ ਰਹੇ ਹੈਗੇ ਹੋ ਕੰਮ ਬੜਾ ਹੀ ਇੱਥੇ ਟੈਕਨੀਕਲ ਕੰਮ ਹੈਗਾ, ਠੀਕ ਹੈ, ਤੁਰਦੇ ਫਿਰਦੇ ਜ਼ੋਰ ਅਜਮਾਇਸ਼ ਵਾਲਾ ਕੰਮ ਹੈਗਾ। ਸੋ ਜੇ ਕਿਸੇ ਨੂੰ ਫਸਟ ਏਡ ਦੀ ਵੀ ਕੋਈ ਜ਼ਰੂਰਤ ਪੈ ਜਾਂਦੀ ਹੈਗੀ ਤੇ ਆਪਾਂ ਉਹ ਵੀ ਨਾਲ ਦੀ ਨਾਲ ਮੁਹੱਈਆ ਕਰਾ ਰਹੇ ਹਾਂ।
ਜੀ, ਇੱਕ ਸਰ ਇਹ ਇਹ ਚੀਜ਼ ਦੀ ਦੇਖੋ, ਇਸ ਵਾਰ ਬਰਸਾਤ ਹੁਣ ਨਿਕਲ ਜਾਣੀ ਹੈ, ਇਹ ਸਮਾਂ ਲੱਗਦਾ ਵੀ ਮਾਲਕ ਦੀ ਕਿਰਪਾ ਨਾਲ ਬਚਾਅ ਹੋ ਗਿਆ ਜੇ ਹੋਰ ਮਾਹੌਲ ਖਰਾਬ ਨਹੀਂ ਹੁੰਦਾ, ਪਰ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਬਰਸਾਤ ਫਿਰ ਹੋਏਗੀ, ਹੜ੍ਹਾਂ ਵਰਗੇ ਫਿਰ ਮਾਹੌਲ ਬਣ ਸਕਦੇ, ਪਰ ਇਹਨਾਂ ਨੂੰ ਇਹ ਬੰਨ ਜਿਹੜੇ ਆ ਇਹ ਪੱਕੇ ਕਰਨ ਦੇ ਲਈ, ਮਤਲਬ ਅਸੀਂ ਇਹ ਚਾਹੁੰਦੇ ਆ ਕਿ ਕੋਈ ਐਸਾ ਕੰਮ ਹੋਵੇ ਵੀ ਜਦੋਂ ਵੀ ਅਗਲੇ ਸਾਲ ਹੜ੍ਹਾਂ ਵਰਗੀ ਜੇ ਸਥਿਤੀ ਬਣਦੀ ਵੀ ਆ ਤੇ ਲੋਕ ਇੱਥੇ ਦੇ ਨਵੇਂ ਸ਼ਹਿਰ ਦੇ ਯਾਦ ਕਰਨ ਵੀ ਡੀਸੀ ਸਾਹਿਬ ਉਹ ਆਏ ਸੀਗੇ ਤੇ ਉਹ ਬੰਨ ਪੱਕਾ ਕਰਾ ਗਏ, ਮਤਲਬ ਤੁਹਾਨੂੰ ਯਾਦ ਕਰਨ, ਕੋਈ ਐਸਾ ਪੱਕਾ ਕੰਮ ਜੇ ਇੱਥੇ ਹੋ ਜਾਏ।
ਜੀ, ਇਹ ਸਿਰਫ ਔਰ ਸਿਰਫ ਨਵਾਂ ਸ਼ਹਿਰ ਦੀ ਗੱਲ ਨਹੀਂ, ਮੈਨੂੰ ਲੱਗਦਾ ਕਿ ਪੂਰੇ ਪੰਜਾਬ ਦੇ ਵਿੱਚ ਹੀ ਇਹ ਮੌਨਸੂਨ ਸੀਜ਼ਨ ਤੋਂ ਬਾਅਦ ਇਹ ਮੁਹਿੰਮ ਸ਼ੁਰੂ ਹੋਵੇਗੀ।
ਜੀ।
ਆਪਾਂ ਡਰੇਨੇਜ ਵਿਭਾਗ ਦੇ ਨਾਲ ਲੋਕਾਂ ਦੇ ਜਿਹੜੇ ਬੇਸਿਕ ਉੱਥੇ ਲੋਕਲ ਲੋਕ ਹੈਗੇ ਨੇ, ਉਹਨਾਂ ਦੀ ਨੌਲੇਜ ਨੂੰ, ਉਹਨਾਂ ਦੇ ਐਕਸਪੀਰੀਅੰਸ ਨੂੰ ਯੂਜ਼ ਕਰਦੇ ਹੋਏ ਅਸੀਂ ਇੱਕ ਜਿਹੜਾ ਪ੍ਰਪੋਜ਼ਲ ਉੱਪਰ ਜ਼ਰੂਰ ਭੇਜਾਂਗੇ ਕਿ ਸਾਡੇ ਕੋਲ ਕਿਹੜੇ ਕਿਹੜੇ ਵੀਕ ਪੁਆਇੰਟ ਨੇ, ਕਿੱਥੇ ਸਾਨੂੰ ਸਟਰੈਂਥਨਿੰਗ ਦੀ ਲੋੜ ਹੈ, ਕਿੱਥੇ ਸਾਨੂੰ ਨਵੇਂ ਸਿਰੇ ਤੋਂ ਕੋਈ ਸਟੱਡ ਦੀ ਲੋੜ ਹੈ, ਸਪਰ ਬਣਾਉਣ ਦੀ ਲੋੜ ਹੈਗੀ ਹੈ, ਬੰਨਾਂ ਨੂੰ ਪੱਕਾ ਕਰਨ ਦੀ ਲੋੜ ਹੈਗੀ ਹੈ। ਸੋ ਉਹ ਸਾਰੀਆਂ ਚੀਜ਼ਾਂ ਬਾਰੇ ਆਪਾਂ ਐਟ ਡਿਟੇਲ ਇੱਕ ਆਪਣੀ ਰਿਪੋਰਟ ਜ਼ਰੂਰ ਭੇਜਾਂਗੇ, because ਇਹ ਸਾਰੀਆਂ ਚੀਜ਼ਾਂ ਸਟੇਟ ਲੈਵਲ ਤੇ ਫਾਈਨਲ ਹੋਣੀਆਂ ਹੈਗੀਆਂ ਨੇ, ਉੱਥੇ ਹੋਣਗੇ। ਉਸ ਤੋਂ ਇਲਾਵਾ ਅਸੀਂ ਨਰੇਗਾ ਦੇ ਵਿੱਚ ਵੀ ਜਿਹੜੇ ਹੈਗੇ ਨੇ ਇਸ ਤਰੀਕੇ ਦੇ ਸਟਰੈਂਥਨਿੰਗ ਦੇ ਕਾਫੀ ਸਾਰੇ ਕੰਮ ਅਸੀਂ ਕਰਾਉਂਦੇ ਰਹੇ ਹੈਗੇ ਤੇ ਆਪਾਂ ਅੱਗੇ ਵੀ ਕਰਾਉਂਦੇ ਰਹਾਂਗੇ।
ਤੁਸੀਂ ਲੋਕਾਂ ਨੂੰ ਕੀ ਆਸ਼ਵਾਸਨ ਦੇਣਾ ਚਾਹੋਗੇ ਜਿਹੜੇ ਇੱਥੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ?
ਆਸ਼ਵਾਸਨ ਇਹੀ ਹੈਗਾ ਜੀ, ਅਸੀਂ ਸਭ ਤੋਂ ਪਹਿਲਾਂ ਤੇ ਪੈਨਿਕ ਨਹੀਂ ਹੋਣਾ, ਕਿਸੇ ਤਰੀਕੇ ਦੀ ਅਫਵਾਹਾਂ ਦੇ ਵਿੱਚ ਨਹੀਂ ਆਉਣਾ। ਪਾਣੀ ਦਾ ਜਿਹੜਾ ਲੈਵਲ ਹੈਗਾ ਉਹ ਥੋੜਾ ਵਧਣ ਦੇ ਆਸਾਰ ਹੈਗੇ ਨੇ ਅਗਲੇ ਚੌਵੀ ਘੰਟੇ ਦੇ ਵਿੱਚ, ਬਟ ਆਪਾਂ ਨੂੰ ਕਿਸੇ ਤਰੀਕੇ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ। ਤੇ ਜੋ ਵੀ ਤੁਹਾਨੂੰ ਕੋਈ ਆਫੀਸ਼ੀਅਲ ਸੂਚਨਾ ਜਾਂ ਕੋਈ ਅਫਵਾਹ ਹੈਗੀ ਹੈ, ਸਾਡੇ ਆਫੀਸ਼ੀਅਲ ਜਿਹੜੇ ਚੈਨਲਾਂ ਰਾਹੀਂ ਤੇ ਮਾਧਿਅਮਾਂ ਰਾਹੀਂ ਤੁਸੀਂ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਐਕਟ ਅਪੋਨ ਕਰਨਾ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਮੇਂ ਸਿਰ ਰਹਿੰਦੇ ਹੋਏ ਕਿਸੇ ਤਰੀਕੇ ਦੀ ਵੀ ਕੋਈ ਜਿਹੜੀ ਅਗਰਿਮ ਸੂਚਨਾ ਹੈਗੀ ਹੈ ਉਹ ਮੁਹੱਈਆ ਕਰਾ ਦਿੱਤੀ ਜਾਊਗੀ, ਤਾਂ ਕਿ ਉਹਦੇ ਹਿਸਾਬ ਨਾਲ ਅਸੀਂ ਕੰਮ ਕਰੀਏ, ਉਹਦੇ ਹਿਸਾਬ ਨਾਲ ਅਸੀਂ ਰਿਐਕਟ ਕਰੀਏ। ਬਟ ਫਿਲਹਾਲ ਤੱਕ ਅਸੀਂ ਰਿਲੇਟਿਵਲੀ ਇੱਕ ਕੰਫਰਟੇਬਲ ਜ਼ੋਨ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਹੈਗੇ ਹਾਂ, ਪਰ ਆਪਾਂ ਵੇਟ ਐਂਡ ਵਾਚ ਬਣਾ ਕੇ ਰੱਖਣੀ ਹੈਗੀ ਹੈ ਤੇ ਜੋ ਵੀ ਆਪਣੇ ਐਫਰਟਸ ਨੇ ਇਹਨਾਂ ਨੂੰ ਜਾਰੀ ਰੱਖਣਾ ਹੈ।
ਜੀ, ਧੰਨਵਾਦ ਜੀ। ਸੋ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ, ਏਡੀਸੀ ਸਾਹਿਬ ਵੀ ਇੱਥੇ ਮੌਜੂਦ ਨੇ ਔਰ ਉਹ ਤੁਸੀਂ ਦੇਖੋ ਕਿ ਇੱਥੇ ਉਹਨਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਸਥਿਤੀ ਕੰਟਰੋਲ ਦੇ ਵਿੱਚ ਹੈ, ਪਾਣੀ ਵਧਣ ਦੀ ਸੰਭਾਵਨਾ ਜੇ ਲੱਗ ਵੀ ਰਹੀ ਹੈ ਤੇ ਉਹਦੇ ਲਈ ਪ੍ਰਸ਼ਾਸਨਿਕ ਅਧਿਕਾਰੀ ਡੀਸੀ ਸਾਹਿਬ ਖੁਦ ਇੱਥੇ ਮੌਜੂਦ ਨੇ, ਏਡੀਸੀ ਸਾਹਿਬ ਮੌਜੂਦ ਨੇ ਔਰ ਉਹਨਾਂ ਦੀ ਕੋਸ਼ਿਸ਼ ਇਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀ ਸਥਿਤੀ ਨੂੰ ਕੰਟਰੋਲ ਦੇ ਵਿੱਚ ਕੀਤਾ ਜਾਏਗਾ ਔਰ ਸਰਕਾਰ ਦੇ ਵੱਲੋਂ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਜਿਹੜੇ ਆਦੇਸ਼ ਜਾਂ ਜਿਹੜੇ ਹੁਕਮ ਜਾਰੀ ਕੀਤੇ ਜਾਂਦੇ ਨੇ ਉਹਨਾਂ ਤੇ ਸਿਰਫ ਧਿਆਨ ਦਿੱਤਾ ਜਾਵੇ, ਅਫਵਾਹਾਂ ਤੋਂ ਬਚਣ ਦੀ ਲੋੜ ਹੈ। ਸੋ ਦੇਖਦੇ ਰਹੋ Bill TV UK. ਧੰਨਵਾਦ।